Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ ਇਸ ਵੇਲੇ ਜਿਹੜੀ ਇੱਕ ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਕਰਨੀ ਹੈ ਕਿ ਜਿਹੜਾ ਇੱਕ ਪਿਛਲੇ ਸਮੇਂ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ ਅਫੋਰਡੇਬਲ ਹਾਊਸਿੰਗ ਦਾ। ਅਫੋਰਡੇਬਲ ਹਾਊਸਿੰਗ ਦਾ ਮਾਮਲਾ ਬੜਾ ਸਪਸ਼ਟ ਆ, ਜਿਹਦੇ ਵਿੱਚ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਲਈ ਜਿਹੜੀ ਅਫੋਰਡੇਬਲ ਹਾਊਸਿੰਗ ਆ ਉਹਦੇ ਕੁਝ ਯੂਨਿਟ ਜਿਹੜੇ ਆ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਉਹਨਾਂ ਨੇ ਯੂਨਿਟ ਬਣਾਏ ਤੇ ਉਹਦੇ ਵਿੱਚ ਇਹ ਕਿਹਾ ਗਿਆ ਵੀ ਇਹ ਪਹਿਲਾਂ ਇਸ ਕਿਸਮ ਦਾ ਲੱਗਦਾ ਸੀ ਕਿ ਇਹ ਅਫੋਰਡੇਬਲ ਹਾਊਸਿੰਗ ਦੇ ਲਈ ਯੂਨਿਟ ਬਣਾਏ ਜਾ ਰਹੇ ਆ, ਪਰ ਹੁਣ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ ਉਹਦੇ ਵਿੱਚੋਂ ਇਹ ਪਤਾ ਲੱਗ ਰਿਹਾ ਕਿ ਅਸਲ ਦੇ ਵਿੱਚ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਇਹਨੂੰ ਮਤਲਬ ਜਿਹੜਾ ਜਿਹੜੀ ਸਪਲਾਈ ਵਧਾਉਣ ਦੇ ਲਈ ਅਸਲ ਦੇ ਵਿੱਚ ਅਸੀਂ ਕਿਹਾ ਸੀ, ਨਾ ਕਿ ਅਫੋਰਡੇਬਲ ਹਾਊਸਿੰਗ ਦੇ ਵਿੱਚ ਇਹਦਾ ਕੋਈ ਮਾਮਲਾ ਸੀ। ਸੋ ਇਸ ਵੇਲੇ ਜਿਹੜੇ ਇਹ ਦੱਸੇ ਜਾ ਰਹੇ, ਜਿਹੜਾ ਸ਼ੁਰੂ ਦੇ ਵਿੱਚ ਜਾਂ ਵਾਅਦਾ ਜਿਹੜਾ ਸਰਕਾਰ ਦਾ ਸੀਗਾ, ਇਹ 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 ਅਸਲ ਦੇ ਵਿੱਚ ਜਿਹੜੇ ਅਫੋਰਡੇਬਲ ਪ੍ਰੋਜੈਕਟ ਸੀਗਾ, ਇੱਕ ਪ੍ਰੋਜੈਕਟ ਇਹ ਆ ਇੱਕ ਅੱਠ ਜ਼ੀਰੋ ਸੱਤ ਲਾਰਚ ਸਟਰੀਟ ਵੈਨਕੂਵਰ ਦੇ ਉੱਤੇ। ਇਸ ਪ੍ਰੋਜੈਕਟ ਨੂੰ ਇਦਾਂ ਇਹਦੀ ਉਦਾਹਰਣ ਦਿੱਤੀ ਗਈ ਸੀ ਵੀ ਇਹ ਅਫੋਰਡੇਬਲ ਹਾਊਸਿੰਗ ਆ, ਪਰ ਹੁਣ ਇਹ ਜੇ ਇਹ ਅਫੋਰਡੇਬਲ ਹਾਊਸਿੰਗ ਆ ਤੇ ਇੱਥੇ ਫਿਰ ਕਿਰਾਏ ਘੱਟ ਹੋਣੇ ਚਾਹੀਦੇ ਸੀ। ਹੁਣ ਦੱਸਿਆ ਜਾ ਰਿਹਾ ਕਿ ਇਹ ਇੱਥੇ ਛੱਬੀ ਸੌ ਸਾਢੇ ਛੱਬੀ ਸੌ ਪੰਜਾਹ ਡਾਲਰ ਤੋਂ ਲੈ ਕੇ ਤਰਤਾਲੀ ਸੌ ਡਾਲਰ ਪਰ ਮੰਥ ਦਾ ਕਿਰਾਇਆ ਆ। ਹੁਣ ਇਹ ਆ ਕਿ ਪਹਿਲਾ ਪ੍ਰੋਮਿਸ ਕੀ ਸੀ ਤੇ ਰਿਐਲਿਟੀ ਕੀ ਆ। ਜਦੋਂ ਪ੍ਰੋਜੈਕਟ ਅਨਾਉਂਸ ਕੀਤਾ ਸੀ, ਸਾਬਕਾ ਹਾਊਸਿੰਗ ਮਿਨਿਸਟਰ ਜਿਹੜੇ ਕਿ ਇਸ ਵੇਲੇ ਸਾਡੇ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਸੀ ਕਿ ਅਸੀਂ ਅਫੋਰਡੇਬਲ ਹਾਊਸਿੰਗ ਪ੍ਰੋਵਾਈਡ ਕਰਾਂਗੇ, ਵੀ ਲੋਕਾਂ ਦੀ ਜਿਹੜੀ ਉਹਨਾਂ ਦੀ ਰੇਂਜ ਦੇ ਵਿੱਚ ਕਿਰਾਏ ਜਾਂ ਰਹਿਣ ਦੇ ਯੋਗ ਘਰ ਹੋਣਗੇ ਉਹ ਬਣਾਵਾਂਗੇ। ਪਰ ਹੁਣ ਜਿਹੜਾ ਰੈਂਟ ਆ ਉਹ ਉਹਨਾਂ ਦੀ ਉਸ ਵਿਚਾਰ ਦੇ ਨਾਲ ਉਲਟਾ ਦਿਸ ਰਿਹਾ। ਜੇ ਇਹ ਅਪਾਰਟਮੈਂਟ ਬਣਾਏ ਗਏ ਇਸ ਕੰਮ ਦੇ ਲਈ ਸੀ ਤਾਂ ਫਿਰ ਇਹਦਾ ਰੈਂਟ ਛੱਬੀ ਸੌ ਪੰਜਾਹ ਤੋਂ ਲੈ ਕੇ ਤਰਤਾਲੀ ਸੌ ਡਾਲਰ ਤੱਕ ਕਿੱਦਾਂ ਹੋ ਸਕਦਾ? ਹੁਣ ਇਹ ਦੱਸਿਆ ਜਾ ਰਿਹਾ ਕਿ ਇਹ ਮਿਸਅਲਾਈਨਮੈਂਟ ਆ ਪ੍ਰੋਗਰਾਮ ਦੀ। ਹਾਊਸਿੰਗ ਹੱਬ ਜਿਹੜਾ ਕਿ ਦੋ ਬਿਲੀਅਨ ਦੇ ਪ੍ਰੋਜੈਕਟ ਦਾ ਇੱਕ ਹਿੱਸਾ ਆ, ਇਹਦੀ ਅਸਲ ਦੇ ਵਿੱਚ ਇਹ ਇੱਕ ਇਹਨਾਂ ਦੀ ਇੱਛਾ ਸੀ ਜਾਂ ਮਨਸ਼ਾ ਇਹ ਸੀ ਕਿ ਜਿਹੜੇ ਡਿਵੈਲਪਰ ਅਫੋਰਡੇਬਲ ਹਾਊਸਿੰਗ ਪ੍ਰੋਵਾਈਡ ਕਰਨਗੇ, ਜਿਹੜਾ ਕੋਈ ਡਿਵੈਲਪਰ ਜਿਹਦੇ ਕੋਲੇ ਪੈਸਾ ਧੇਲਾ ਜਿਹਨੇ ਉਹ ਬਣਾਉਣੇ ਆ, ਜਿਹੜਾ ਉਹਨੂੰ ਅਫੋਰਡੇਬਲ ਪ੍ਰੋਵਾਈਡ ਕਰੂਗਾ, ਸਸਤੇ ਦਊਗਾ, ਉਹਨੂੰ ਸਬਸਿਡਾਈਜ਼ ਕਰੂਗੀ ਸਰਕਾਰ। ਜਦੋਂ ਕਿ ਹੁਣ ਇਹਨੂੰ ਇਹ ਇਦਾਂ ਐਕਸਪਲੇਨ ਕੀਤਾ ਜਾ ਰਿਹਾ ਕਿ ਨਹੀਂ ਜੀ, ਇਹ ਕਿਉਂਕਿ ਹੁਣ ਸਸਤੇ ਤਾਂ ਹੈ ਨਹੀਂ। ਤਰਤਾਲੀ ਸੌ ਡਾਲਰ ਦੇ ਵਿੱਚ ਤੁਸੀਂ ਵੈਨਕੂਵਰ ਦੇ ਵਿੱਚ ਮਹੀਨੇ ਦੇ ਕਿਰਾਏ ਤੇ ਰਹੋ ਤੇ ਇਹਨੂੰ ਤੁਸੀਂ ਅਫੋਰਡੇਬਲ ਤਾਂ ਕਹਿ ਨਹੀਂ ਸਕਦੇ। ਹੁਣ ਉਹਦੇ ਬਾਰੇ ਇਹ ਲੌਜਿਕ ਦਿੱਤਾ ਜਾ ਰਿਹਾ ਕਿ ਅਸਲ ਦੇ ਵਿੱਚ ਇਹ ਸਪਲਾਈ ਵਧਾਉਣ ਦੀ ਗੱਲ ਹੋਈ ਸੀ, ਅਫੋਰਡੇਬਿਲਟੀ ਦੀ ਨਹੀਂ ਸੀ, ਸਪਲਾਈ ਵਧਾਉਣ ਦੀ ਸੀ, ਇਸ ਕਰਕੇ ਸਰਕਾਰ ਨੇ ਇਹ ਕੰਮ ਕੀਤਾ। ਬੀਸੀ ਦੇ ਵਿੱਚ ਜਿਹੜੇ ਹਾਊਸਿੰਗ ਅਫੀਸ਼ੀਅਲਸ ਨੇ, ਉਹਨਾਂ ਨੇ ਇਸ ਗੱਲ ਨੂੰ ਕਲੈਰੀਫਾਈ ਕੀਤਾ ਹੈ ਕਿ ਪ੍ਰੋਗਰਾਮ ਅਸਲ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ ਕਿ ਮਾਰਕੀਟ ਰੇਟ ਰੈਂਟਲਸ, ਜਿਹਦੇ ਵਿੱਚ ਇੱਕ ਥੋੜ੍ਹੀ ਜਿਹੀ ਰਿਡਕਸ਼ਨ ਸੀਗੀ ਰੈਂਟ ਦੇ ਵਿੱਚ ਕੁਝ ਯੂਨਿਟਸ ਦੇ ਵਿੱਚ, ਉਹ ਵੀ ਕੇਸ ਵਾਈਜ਼ ਦੇਖਿਆ ਜਾਣਾ ਸੀ। ਹੁਣ ਇਹ ਕਿਹਾ ਜਾ ਰਿਹਾ, ਲੋਕਾਂ ਨੂੰ ਲੱਗਦਾ ਸੀ ਜਾਂ ਪਹਿਲਾਂ ਸਰਕਾਰ ਨੇ ਜਿਸ ਤਰੀਕੇ ਨਾਲ ਇਸ ਪ੍ਰੋਜੈਕਟ ਦੇ ਉੱਤੇ ਜ਼ੋਰ ਦਿੱਤਾ ਸੀ ਵੀ ਅਸੀਂ ਦੇਵਾਂਗੇ ਘਰ ਅਫੋਰਡੇਬਲ, ਹੁਣ ਕਹਿੰਦੇ ਵੀ ਅਸੀਂ ਘਰ ਦੇਣੇ ਸੀ ਮਾਰਕੀਟ ਰੇਟ ਦੇ ਰੈਂਟਲ ਦੇ ਉੱਤੇ। ਸੋ ਇਹ ਇੱਕ ਕਨਫਿਊਜ਼ਨ ਜਿਹੜੀ ਹੁਣ ਦੂਰ ਕੀਤੀ ਜਾ ਰਹੀ ਹੈ। ਜਿਹੜੀ ਇਨਕਮ ਐਲੀਜੀਬਿਲਟੀ ਆ, ਜਿਹੜੀ ਇਨਕਮ ਕੈਪ ਆ ਇਹਨਾਂ ਯੂਨਿਟਸ ਨੂੰ ਐਕਸੈਸ ਕਰਨ ਦੇ ਲਈ, ਉਹ ਜਿਹੜੀ ਕਾਫੀ ਜ਼ਿਆਦਾ ਵੱਧ ਗਈ ਆ। ਨੜਿਨਵੇਂ ਹਜ਼ਾਰ ਤੋਂ ਵੱਧ ਕੇ ਇਹ ਇੱਕ ਲੱਖ ਇਕੱਤੀ ਹਜ਼ਾਰ ਜਿਹੜੀ ਸਿੰਗਲ ਤੇ ਇੱਕ ਲੱਖ ਇਕਾਨਵੇਂ ਹਜ਼ਾਰ ਨੌ ਸੌ ਜਿਹੜੀ ਆ ਉਹ ਫੈਮਲੀਜ਼ ਦੇ ਲਈ ਦੱਸੀ ਗਈ ਆ। ਉਹਦੇ ਨਾਲ ਫੇਰ ਪ੍ਰੋਗਰਾਮ ਤੋਂ ਇਹ ਜਿਹੜੇ ਅਫੋਰਡੇਬਲ ਹਾਊਸਿੰਗ ਗੋਲਸ ਆ ਉਹ ਤੋਂ ਇਹ ਪਰੇ ਚਲੀ ਗਿਆ, ਉਹਦੇ ਵਿੱਚ ਵੀ ਇਹ ਕਿਸੇ ਤਰੀਕੇ ਨਾਲ ਉੱਧਰ ਨਹੀਂ। ਹੁਣ ਸਰਕਾਰ ਦਾ ਇਸ ਮਾਮਲੇ ਉੱਤੇ ਵਿਰੋਧ ਵੀ ਹੋ ਰਿਹਾ। ਜਿਹੜੇ ਇਸ ਵੇਲੇ ਹਾਊਸਿੰਗ ਮਿਨਿਸਟਰ ਨੇ ਰਵੀ ਕਾਹਲੋਂ, ਉਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਬੀਸੀ ਬਿਲਡ ਜਿਹੜਾ ਇੰਟਰੋਡਿਊਸ ਕੀਤਾ ਆ, ਜਿਹਦਾ ਮਤਲਬ ਇਹ ਆ ਕਿ ਰੈਂਟਲ ਹਾਊਸਿੰਗ ਸਪਲਾਈ ਦੇ ਵਿੱਚ ਜਿਹੜੀ ਮਿਡਲ ਇਨਕਮ ਲੋਕ ਨੇ ਉਹਨਾਂ ਦੇ ਵਿੱਚ ਵਾਧਾ ਕਰਨਾ, ਪਰ ਹਜੇ ਵੀ ਜਿਹੜੀ ਅਫੋਰਡੇਬਿਲਟੀ ਆ ਉਹ ਉੱਥੇ ਦੀ ਉੱਥੇ ਖੜ੍ਹੀ ਆ। ਉਹਦੇ ਲਈ ਕੀ ਕੀਤਾ ਜਾ ਰਿਹਾ ਹੁਣ ਇਸ ਵੇਲੇ? ਕਿਉਂਕਿ ਇਲੈਕਸ਼ਨ ਈਅਰ ਆ ਇਹ, ਅਕਤੂਬਰ ਅਕਤੂਬਰ ਦੇ ਵਿੱਚ ਇਲੈਕਸ਼ਨ ਆ, ਸੋ ਜਿਹੜਾ ਪ੍ਰੋਗਰਾਮ ਨੂੰ ਹਾਊਸਿੰਗ ਹੱਬ ਤੋਂ ਬੀਸੀ ਬਿਲਡਸ ਦੇ ਵਿੱਚ ਉਹਦਾ ਉਹਦਾ ਰੀਨੇਮ ਕਰ ਦੇਣਾ ਜਾਂ ਉਹਦਾ ਨਾਮ ਬਦਲ ਦੇਣਾ, ਇਹਨੂੰ ਦੇਖਿਆ ਜਾ ਰਿਹਾ ਕਿ ਇਹ ਇਲੈਕਸ਼ਨ ਈਅਰ ਟੈਕਟਿਕ ਆ, ਇੱਕ ਇੱਕ ਤਰੀਕਾ ਆ, ਇੱਕ ਜੁਗਤ ਆ, ਤਾਂ ਕਿ ਜਿਹੜਾ ਪਹਿਲਾ ਪ੍ਰੋਗਰਾਮ ਆ ਉਹਨੂੰ ਜਿਹੜਾ ਪ੍ਰੋਮਿਸ ਕੀਤਾ ਗਿਆ ਸੀ ਵੀ ਡਿਲੀਵਰ ਕਰਨਾ, ਉਹ ਡਿਲੀਵਰ ਨਹੀਂ ਕੀਤਾ ਗਿਆ, ਉਹਨੂੰ ਰੀਪੈਕੇਜ ਕੀਤਾ ਜਾਵੇ ਜਾਂ ਉਹਨੂੰ ਰੀਲਾਂਚ ਕੀਤਾ ਜਾਵੇ। ਜਿਹੜਾ ਪਬਲਿਕ ਦਾ ਕਨਫਿਊਜ਼ਨ ਤੇ ਕ੍ਰਿਟਿਸਿਜ਼ਮ ਆ, ਜਿਹੜੀ ਇੱਕ ਜਿਹੜੀ ਸਰਕਾਰ ਦੇ ਵਿੱਚ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਆ ਕਿ ਇਹਦਾ ਐਕਚੁਅਲ ਆਊਟਕਮ ਕੀ ਆਇਆ, ਉਹਦਾ ਕਿਸੇ ਨਾ ਕਿਸੇ ਤਰ੍ਹਾਂ ਆਲੋਚਨਾ ਹੋ ਰਹੀ ਹੈ। ਜਿਹੜੇ ਅਫੋਰਡੇਬਿਲਟੀ ਦੇ ਵਾਅਦੇ ਕੀਤੇ ਜਾ ਸੀ ਜਾਂ ਦਾਅਵੇ ਕੀਤੇ ਜਾ ਰਹੇ ਸੀ, ਉਹਨਾਂ ਦੇ ਉੱਤੇ ਸਵਾਲ ਉੱਠ ਰਹੇ ਆ। ਤੇ ਜਿਹੜਾ ਇਸ ਵੇਲੇ ਇੱਕ ਇਹਦੀ ਰਾਜਨੀਤਿਕ ਅਸਰ ਵੀ, ਇਹਦਾ ਪੋਲੀਟੀਕਲ ਇੰਪਲੀਕੇਸ਼ਨ ਵੀ ਆ ਇਹਦੀਆਂ, ਕਿ ਜਿਹਦੇ ਵਿੱਚ ਸਰਕਾਰ ਜਿਹੜੀ ਆ ਉਹ ਹਾਊਸਿੰਗ ਪ੍ਰੋਗਰਾਮ ਇੱਕ ਮਤਲਬ ਉਹਦਾ ਰਾਜਨੀਤਿਕ ਮੰਤਵ ਦੇ ਲਈ ਵੀ ਕਰ ਰਹੀ ਹੈ। ਸਪੈਸ਼ਲੀ ਐਨਡੀਪੀ ਨੇ ਹਾਊਸਿੰਗ ਅਫੋਰਡੇਬਿਲਟੀ ਕਿਉਂਕਿ ਆਪਣੀ ਪਹਿਲੀ ਇਲੈਕਸ਼ਨ ਦੇ ਵਿੱਚ ਇੱਕ ਕੀ ਇਸ਼ੂ ਬਣਾਇਆ ਸੀ, ਇੱਕ ਜਿਹੜੀ ਖਾਸ ਗੱਲਬਾਤ ਉਹਨਾਂ ਨੇ ਇਹਦੇ ਉੱਤੇ ਦੱਸੀ ਸੀ। ਸੋ ਦੋ ਬਿਲੀਅਨ ਡਾਲਰ ਦਾ ਪ੍ਰੋਗਰਾਮ ਹਾਊਸਿੰਗ ਅਫੋਰਡੇਬਿਲਟੀ ਨਾਂ ਦੇ ਉੱਤੇ ਜਿਹਨੇ ਰੈਂਟਲ ਯੂਨਿਟ ਦੇਣੇ ਸੀ, ਉਹ ਅਫੋਰਡੇਬਲ ਨਹੀਂ ਆ।
ਉਹ ਪੰਜ ਮੰਜ਼ਲਾ ਚੌਂਹਠ ਯੂਨਿਟ ਇੱਕ ਅੱਠ ਜ਼ੀਰੋ ਸੱਤ ਲਾਰਚ ਸਟਰੀਟ ਦੇ ਉੱਤੇ ਵੈਨਕੂਵਰ ਦੇ ਵਿੱਚ ਜਿਹੜੇ ਹੈਗੇ ਆ, ਉਸ ਥਾਂ ਦੇ ਉੱਤੇ ਇਹਨਾਂ ਨੇ ਅਗਲੇ ਮਹੀਨੇ ਖੁੱਲ੍ਹ ਜਾਣਾ, ਉੱਥੇ ਕਿਰਾਏ ਤੇ ਲੋਕਾਂ ਨੇ ਰਹਿਣਾ ਸ਼ੁਰੂ ਕਰ ਦੇਣਾ। ਸੋ ਹੁਣ ਕਿਰਾਏ ਲੋਕ ਭਾਲ ਰਹੇ ਸੀ ਸਸਤੇ, ਤੇ ਹੁਣ ਦੱਸੇ ਜਾ ਰਹੇ ਆ ਕਿ ਛੱਬੀ ਸੌ ਪੰਜਾਹ ਡਾਲਰ ਤੋਂ ਲਾ ਕੇ ਤਰਤਾਲੀ ਸੌ ਡਾਲਰ ਤੱਕ ਦਾ ਕਿਰਾਇਆ। ਤਿੰਨ ਸਾਲ ਪਹਿਲਾਂ ਪ੍ਰੋਜੈਕਟ ਲਾਸ ਅਨਾਉਂਸ ਕੀਤਾ ਸੀ। ਉਸ ਵੇਲੇ ਹਾਊਸਿੰਗ ਮਿਨਿਸਟਰ ਡੇਵਿਡ ਈਬੀ ਸੀਗੇ, ਜਿਹੜੇ ਕਿ ਹੁਣ ਪ੍ਰੀਮੀਅਰ ਨੇ, ਹੁਣ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਆ। ਸੋ ਦੇਖੋ ਇਸ ਗੱਲਬਾਤ ਦੇ ਉੱਤੇ ਸਰਕਾਰ ਕੀ ਕਰਦੀ ਹੈ। ਇਲੈਕਸ਼ਨ ਈਅਰ ਆ, ਦੂਜੇ ਪਾਸੇ ਕੀ ਸੱਚਮੁੱਚ ਇਹਨਾਂ ਨੇ ਉਹਨੂੰ ਸਪਲਾਈ ਵਧਾਉਣ ਦੇ ਲਈ ਕੀਤਾ ਸੀ ਜਾਂ ਉਸ ਵੇਲੇ ਗੱਲ ਇਸ ਗੱਲ ਦੇ ਉੱਤੇ ਜ਼ੋਰ ਜ਼ਿਆਦਾ ਦੇ ਦਿੱਤਾ ਸੀ ਕਿ ਅਸੀਂ ਅਫੋਰਡੇਬਿਲਟੀ ਵਧਾ ਰਹੇ ਹਾਂ। ਅਗਲੀ ਗੱਲਬਾਤ, ਇੱਕ ਖਬਰ ਤੁਹਾਡੇ ਨਾਲ ਜਿਹੜੀ ਪ੍ਰੋਗਰਾਮ ਦੇ ਵਿੱਚ ਕੁਝ ਹੋਰ ਖਬਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਉਹਦੇ ਵਿੱਚੋਂ ਇੱਕ ਜਿਹੜੀ ਫਲੇਅਰ ਏਅਰਲਾਈਨ ਦੀ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ, ਜਾਂ ਇੱਕ ਉਹਨਾਂ ਦਾ ਪਿੱਛੇ ਜੇ ਰੌਲਾ ਪਿਆ ਸੀ ਉਹਦੇ ਵਿੱਚ ਕੀ ਹੋਇਆ ਸੀ ਉਹ ਤੁਹਾਡੇ ਨਾਲ ਇਸ ਮਾਮਲੇ ਦੇ ਵਿੱਚ ਸਾਂਝਾ ਕਰਨਾ ਹੈ। ਫਲੇਅਰ ਏਅਰਲਾਈਨ ਦੀਆਂ ਫਲਾਈਟਾਂ ਕਈ ਵਾਰੀ ਲੇਟ ਹੋ ਜਾਂਦੀਆਂ, ਹਾਲਾਂਕਿ ਕਈ ਫਲਾਈਟਾਂ ਜਿਹੜੀਆਂ ਉਹ ਲੇਟ ਹੋ ਜਾਂਦੀਆਂ ਆ, ਪਰ ਇਹ ਫਲੇਅਰ ਏਅਰਲਾਈਨ ਦਾ ਇੱਕ ਪਿਛਲੇ ਸਮੇਂ ਦੇ ਵਿੱਚ ਰੌਲਾ ਰੱਪਾ ਪਿਆ ਸੀ। ਉਸ ਰੌਲੇ ਰੱਪੇ ਦੇ ਵਿੱਚ ਇਹ ਹੋਇਆ ਸੀ ਕਿ ਫਲਾਈਟ ਲੇਟ ਹੋ ਗਈ ਸੀ। ਫਲਾਈਟ ਲੇਟ ਹੋਣ ਦੇ ਨਾਲ ਜਿਹੜੇ ਦੋ ਜਣੇ ਉੱਥੇ ਟਰੈਵਲ ਕਰਦੇ ਸੀ, ਜਿਹਦਾ ਬਾਕੀ ਟਰੈਵਲ ਕਰਦੇ ਸੀ, ਲੇਟ ਨਹੀਂ ਕੈਂਸਲ ਹੋ ਗਈ ਸੀ ਫਲਾਈਟ। ਪਹਿਲਾਂ ਲੇਟ ਹੋਈ, ਫਿਰ ਕੈਂਸਲ ਹੋ ਗਈ। ਉਹਨਾਂ ਨੇ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਉਹ ਕਹਿੰਦੇ ਵੀ ਇਹਦਾ ਇਹ ਆ, ਬਰਡ ਸਟ੍ਰਾਈਕ ਸੀਗੀ, ਬਈ ਪੰਛੀਆਂ ਦੇ ਕੁਛ ਮਤਲਬ ਕੋਈ ਉਹਦਾ ਚੱਕਰ ਪੈਣ ਕਰਕੇ ਏਅਰਪੋਰਟ ਦੇ ਉੱਤੇ ਜਿਹੜੇ ਉੱਡਦੇ ਸੀਗੇ ਜਹਾਜ਼ ਦੇ ਮੂਹਰੇ ਕੋਈ ਇੱਦਾਂ ਦੀ ਕੰਸਰਨ ਵੈਨਕੂਵਰ ਏਅਰਪੋਰਟ ਦੇ ਉੱਤੇ ਆਇਆ ਤੇ ਇਸ ਕਰਕੇ ਫਲਾਈਟ ਸਾਨੂੰ ਕੈਂਸਲ ਕਰਨੀ ਪਈ। ਕੈਲਗਰੀ ਤੋਂ ਵੈਨਕੂਵਰ ਇਹਨਾਂ ਨੇ ਆਉਣਾ ਸੀ। ਹੁਣ ਇੱਥੇ ਗੱਲ ਇਹ ਆ ਵੀ ਜੇ ਤੇ ਤੁਹਾਡੀ ਫਲਾਈਟ ਕੈਂਸਲ ਹੋ ਗਈ ਤੇ ਨੁਕਸ ਜਿਹੜਾ ਫਲਾਈਟ ਦਾ ਹੋਵੇ, ਏਅਰਲਾਈਨ ਦਾ ਹੋਵੇ, ਫੇਰ ਤੇ ਮਸਲਾ ਹੋਰ ਆ, ਫੇਰ ਤੇ ਉਹਨੂੰ ਤੁਹਾਨੂੰ ਦੇਣੇ ਪੈਣਗੇ, ਤੁਹਾਡਾ ਰਿਫੰਡ ਕਰਨਾ ਪਊਗਾ ਜਾਂ ਉਹਨੂੰ ਕੰਪਨਸੇਟ ਕਰਨਾ ਪਊਗਾ ਜਾਂ ਕੁਛ ਨਾ ਕੁਛ ਕਰਨਾ ਪਊਗਾ। ਜੇ ਜਿਹੜਾ ਕਸੂਰ ਆ ਉਹ ਉਹਨਾਂ ਦਾ ਆ ਜਿਹੜੇ ਆਪਣੇ ਲੋਕ ਕਰ ਰਹੇ ਆ, ਜਿਹੜਾ ਜਿਹੜਾ ਹੋਰ ਕੋਈ ਕਾਰਨ ਆ ਉਹਦਾ ਕੋਈ ਨਾ ਕੋਈ ਨੁਕਸ ਹੋਵੇ, ਤਾਂ ਫੇਰ ਇਹ ਕੰਪਨਸੇਟ ਨਹੀਂ ਕਰਦੇ। ਇੱਥੇ ਏਅਰਲਾਈਨ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਵੀ ਕਸੂਰ ਸਾਡਾ ਨਹੀਂ ਸੀ ਜੀ, ਇਹ ਕਸੂਰ ਸਾਰੇ ਦਾ ਸਾਰਾ ਇੱਕ ਉਹ ਕਾਰਨ ਸੀ ਜਿਹੜਾ ਸਾਡੀ ਵੱਸੋਂ ਬਾਹਰ ਸੀ, ਤੇ ਉਹਨਾਂ ਨੇ ਫਲਾਈਟ ਜਿਹੜੀ ਆ ਕੈਲਗਰੀ ਤੋਂ ਵੈਨਕੂਵਰ ਦੀ ਅਗਸਤ ਦੇ ਵਿੱਚ ਪਿਛਲੇ ਸਾਲ ਕੈਂਸਲ ਕਰ ਦਿੱਤੀ। ਬੰਦੇ ਜਿਹੜੇ ਦੋਵੇਂ ਸੀਗੇ ਉਹਨਾਂ ਨੇ ਗੱਲ ਛੱਡੀ ਨਹੀਂ, ਉਹਨਾਂ ਨੇ ਪਿੱਛਾ ਕੀਤਾ ਇਸ ਗੱਲ ਦਾ ਵੀ ਪਤਾ ਕਰੋ ਵੀ ਕਿਹੜੀ ਬਰਡ ਸਟ੍ਰਾਈਕ ਹੋਈ ਸੀ, ਕਿਹਦੇ ਕਰਕੇ ਇਹ ਸਾਨੂੰ ਕਹਿ ਰਿਹਾ ਕਿ ਤੁਹਾਨੂੰ ਪੈਸਾ ਨਹੀਂ ਦੇਣੇ। ਉਹਨਾਂ ਨੇ ਕੰਪਨਸੇਸ਼ਨ ਮੰਗੀ। ਓਲੀਵੀਆ ਡੋਨਰ ਤੇ ਜੇਮਸ ਬਰੋਥਰਸਟ ਉਹਨਾਂ ਦਾ ਨਾਂ ਸੀ, ਉਹਨਾਂ ਨੇ ਕੰਪਨਸੇਸ਼ਨ ਫਾਈਲ ਕਰ ਦਿੱਤੀ Canada Air Passenger Protection Regulation ਦੇ ਤਹਿਤ, ਜਿਹੜਾ ਕੰਪਨਸੇਸ਼ਨ ਦਿੰਦਾ ਜੇ ਕੋਈ ਫਲਾਈਟ ਦੇ ਵਿੱਚ ਗੜਬੜ ਹੋ ਜਾਵੇ ਤਾਂ ਏਅਰਲਾਈਨ ਦੇ ਕੰਟਰੋਲ ਵਿੱਚ, ਮਤਲਬ ਉਹ ਕੰਪਨਸੇਟ ਕਰਦੇ ਆ ਤੁਹਾਨੂੰ, ਪੈਸੇ ਤੁਹਾਡੇ ਵਾਪਸ ਕਰਦੇ ਆ, ਪਰ ਜੇ ਉਹ ਗੱਲ ਜਿਹੜੀ ਏਅਰਲਾਈਨ ਦੇ ਕੰਟਰੋਲ ਵਿੱਚ ਹੋਵੇ। ਤਾਂ ਏਅਰਲਾਈਨ ਨੇ ਡਿਫੈਂਸ ਇਹ ਦਿੱਤਾ ਸੀ ਵੀ ਜਿਹੜੀ ਫਲਾਈਟ ਕੈਂਸਲ ਹੋਈ ਸੀ ਕਿਉਂਕਿ ਬਰਡ ਸਟ੍ਰਾਈਕ ਸੀਗੀ, ਜਿਹਦਾ ਮਤਲਬ ਇਹ ਸੀ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੰਟਰੋਲ ਤੋਂ ਬਾਹਰ ਸੀਗਾ। ਜਿਹੜੇ ਪੈਸੰਜਰ ਸੀ, ਉਹਨਾਂ ਨੇ ਇਨਵੈਸਟੀਗੇਸ਼ਨ ਉਸੇ ਤਰੀਕੇ ਦੇ ਨਾਲ ਜਾਰੀ ਰੱਖੀ। ਉਹਨਾਂ ਨੇ ਕੀ ਕੀ ਕੀਤਾ ਇਸ ਥਾਂ ਦੇ ਉੱਤੇ? ਉਹਨਾਂ ਨੇ ਰਿਸਰਚ ਕੀਤੀ ਪੂਰੀ Civil Aviation Daily Occurrence Reporting System ਦੇ ਨਾਲ। ਇੱਕ C A D O R S ਆ, ਜਿਹਨੂੰ Civil Aviation Daily Occurrence Reporting System ਕਿਹਾ ਜਾ ਰਿਹਾ। ਉਹਨਾਂ ਨੇ ਰਿਪੋਰਟ ਦੇ ਵਿੱਚ ਇਹ ਦੇਖਿਆ ਕਿ ਜਿਹੜੀ ਬਰਡ ਸਟ੍ਰਾਈਕ ਉਸ ਵੇਲੇ ਉਸ ਫਲੇਅਰ ਏਅਰਲਾਈਨ ਜਿਹੜੀ ਕਹਿ ਰਹੀ ਆ, ਉਹਨਾਂ ਦਿਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਵਾਪਰੀ ਨਹੀਂ ਆ। ਟ੍ਰਿਬਿਊਨਲ ਨੇ ਜਿਹੜਾ ਦੱਸਿਆ ਇਸ ਮਾਮਲੇ ਦੇ ਵਿੱਚ ਕਿ ਉਸ ਦਿਨ ਦੇ ਵਿੱਚ ਇਦਾਂ ਦੀ ਗੱਲ ਫਲੇਅਰ ਏਅਰਲਾਈਨ ਦੁਆਰਾ ਰਿਪੋਰਟ ਨਹੀਂ ਕੀਤੀ ਗਈ। ਜਿਹੜੀ ਸਿਵਲ ਰੈਜ਼ੋਲੂਸ਼ਨ ਟ੍ਰਿਬਿਊਨਲ ਸੀ, ਉਹਨਾਂ ਨੇ ਦੱਸਿਆ ਕਿ ਫਲੇਅਰ ਏਅਰਲਾਈਨ ਨੇ ਕੋਈ ਵੀ ਇਦਾਂ ਦਾ ਐਵੀਡੈਂਸ ਜਾਂ ਇਦਾਂ ਦਾ ਸਬੂਤ ਨਹੀਂ ਦਿੱਤਾ ਜਿਹੜਾ ਇਹ ਪ੍ਰੂਵ ਕਰ ਸਕੇ ਕਿ ਬਰਡ ਸਟ੍ਰਾਈਕ ਦੇ ਕਰਕੇ ਉਹਨਾਂ ਦੀ ਕੈਂਸਲੇਸ਼ਨ ਹੋਈ ਆ। ਤੇ ਉਹਨਾਂ ਨੇ ਹੁਣ ਕਿਹਾ ਵੀ ਜਿਹੜੀ ਇਹ ਐਡਵਰਸ ਇੰਟਰਫੀਰੈਂਸ ਆ, ਤੇ ਇਹ ਅਜ਼ਿਊਮ ਕਰਕੇ ਕਿ ਫਲੇਅਰ ਏਅਰਲਾਈਨ ਨੇ ਇਹਦਾ ਕੋਈ ਸਬੂਤ ਨਹੀਂ ਦਿੱਤਾ, ਉਹਨਾਂ ਨੇ ਕੰਪਨਸੇਸ਼ਨ ਆਰਡਰ ਕਰ ਦਿੱਤੀ ਕਿ ਟ੍ਰਿਬਿਊਨਲ ਨੇ ਕਿਹਾ ਕਿ ਕੈਂਸਲੇਸ਼ਨ ਜਿਹੜੀ ਆ, ਉਹ ਏਅਰਲਾਈਨ ਦੇ ਆਪਣੀ ਗਲਤੀ ਜਾਂ ਇਹਨਾਂ ਦੇ ਆਪਣੇ ਕੰਟਰੋਲ ਦੇ ਵਿੱਚ ਸੀਗੀ, ਤੇ ਉਹਨਾਂ ਨੇ ਕਿਹਾ ਹਰ ਇੱਕ ਪੈਸੰਜਰ ਨੂੰ ਜਿਹੜਾ ਆ ਪੰਜ ਪੰਜ ਸੌ ਡਾਲਰ ਦਿੱਤਾ ਜਾਵੇ। ਸੋ ਕਿਉਂਕਿ ਡਾਕੂਮੈਂਟੇਸ਼ਨ ਨਹੀਂ ਸੀ ਫਲੇਅਰ ਏਅਰਲਾਈਨ ਕੋਲੋਂ, ਜਿਹੜੀ ਇੰਟਰਨਲ ਰੈਕੋਰਡ ਸੀ ਇਹਨਾਂ ਦਾ ਜਾਂ ਡਾਕੂਮੈਂਟੇਸ਼ਨ ਸੀਗੀ ਜਿਹੜੀ ਇਸ ਗੱਲ ਦੀ ਸਪੋਰਟ ਕਰੇ ਕਿ ਬਰਡ ਸਟ੍ਰਾਈਕ ਹੋਈ ਸੀ, ਉਹ ਹੈ ਹੀ ਕੁਛ ਨਹੀਂ ਸੀ। ਸੋ ਮਾਮਲਾ ਕੀ ਆ ਕਿ ਇਹਨਾਂ ਦੋ ਬੰਦਿਆਂ ਨੇ ਪਿੱਛਾ ਨਹੀਂ ਛੱਡਿਆ, ਪਿੱਛਾ ਕਰਕੇ ਸਾਰੀ ਗੱਲਬਾਤ ਬਾਹਰ ਕੱਢੀ ਤੇ ਏਅਰਲਾਈਨ ਨੂੰ ਇਹ ਦੱਸਿਆ ਕਿ ਅਸਲ ਦੇ ਵਿੱਚ ਏਅਰਲਾਈਨ ਦੇ ਵੱਸ ਵਿੱਚ ਸੀਗੀ ਇਹ ਕੈਂਸਲੇਸ਼ਨ। ਮੰਨ ਲਓ ਏਅਰਲਾਈਨ ਦੇ ਉੱਤੇ ਸਟਾਫ ਹੈ ਨਹੀਂ, ਫਲਾਈਟ ਦੇ ਵਿੱਚ ਬੰਦੇ ਹੈ ਨਹੀਂ, ਇਹ ਤਾਂ ਹੁਣ ਏਅਰਲਾਈਨ ਦੀ ਗਲਤੀ ਹੈ ਨਾ। ਮੰਨ ਲਓ ਪਾਇਲਟ ਹੈ ਨਹੀਂ ਜਾਂ ਜਹਾਜ਼ ਦੇ ਵਿੱਚ ਕੋਈ ਖਰਾਬੀ ਹੈ ਜਾਂ ਕੁਝ ਵੀ ਹੋਰ ਇਸ਼ੂ ਜਿਹੜਾ ਉਹਨਾਂ ਦੇ ਵੱਸ ਦੇ ਵਿੱਚ ਆ ਜਾਂ ਉਹਨਾਂ ਦੀ ਗਲਤੀ ਕਰਕੇ ਫਲਾਈਟ ਲੇਟ ਹੋਈ ਆ, ਤਾਂ ਫਿਰ ਉਹਨਾਂ ਨੂੰ ਸਾਰੇ ਪੈਸੰਜਰਸ ਨੂੰ ਕੰਪਨਸੇਟ ਕਰਨਾ ਪਊਗਾ, ਫਿਰ ਉਹਨਾਂ ਦੇ ਪੈਸੇ ਮੋੜਨੇ ਪੈਣਗੇ ਜਾਂ ਉਹਨਾਂ ਨੂੰ ਹੋਰ ਪੈਸੇ ਦੇਣੇ ਪੈਣਗੇ। ਤੇ ਜੇ ਗੱਲ ਹੀ ਉਹਨਾਂ ਦੇ ਵੱਸ 'ਚ ਨਹੀਂ, ਮੰਨ ਲਓ ਸਨੋ ਪੈ ਗਈ, ਕੋਈ ਮੌਸਮ 'ਚ ਗੜਬੜ ਹੋ ਗਈ, ਕੋਈ ਅਚਨਚੇਤ ਇਦਾਂ ਦਾ ਕਾਰਨ ਬਣ ਗਿਆ ਜਿਹਦੇ ਕਰਕੇ ਉਹ ਨਹੀਂ ਪੋਸੀਬਲ, ਫਿਰ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ। ਹੁਣ ਏਅਰਲਾਈਨਸ ਕੀ ਆਮ ਤੌਰ ਦੇ ਉੱਤੇ ਜਿਹੜੀ ਇਸ ਗੱਲ ਤੋਂ ਸਪਸ਼ਟ ਹੁੰਦੀ ਆ ਕਿ ਉਹ ਕੁਝ ਕਰਨ ਦੀ ਯਤਨ ਕਰ ਸਕਦੀਆਂ ਕਿ ਉਹ ਇਹ ਸਿੱਧ ਕਰ ਦੇਣ ਕਿ ਇਹ ਜਿਸ ਕਰਕੇ ਤੁਹਾਡੀ ਫਲਾਈਟ ਲੇਟ ਹੋਈ ਆ, ਇਹ ਸਾਡੇ ਜਿਹੜੇ ਉਹਦੇ ਵੱਸ ਦੇ ਵਿੱਚ ਹੀ ਨਹੀਂ ਸੀ, ਤੇ ਮੁੜ ਕੇ ਫਿਰ ਉਹਦੇ ਤੋਂ ਬਾਅਦ ਜਿਹੜਾ ਉਹਦਾ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਕਰਦੇ ਨੇ। ਪਰ ਇਹਨਾਂ ਦੋਵਾਂ ਜਣਿਆਂ ਨੇ ਇਸ ਗੱਲ ਦਾ ਪਿੱਛਾ ਕੀਤਾ ਤੇ ਪਿੱਛਾ ਕਰਕੇ ਇਸ ਚੀਜ਼ ਤੋਂ ਜਿਹੜਾ ਉਹਨਾਂ ਨੇ ਗੱਲਬਾਤ ਬਾਹਰ ਕੱਢੀ ਤੇ ਅਲਟੀਮੇਟਲੀ ਕੰਪਨਸੇਸ਼ਨ ਦੇਣ ਦੇ ਲਈ ਜਿਹੜੀ ਏਅਰਲਾਈਨ ਸੀ ਉਹਨੂੰ ਮਜਬੂਰ ਕੀਤਾ। ਅਗਲੀ ਗੱਲਬਾਤ ਦੋਸਤੋ ਇੱਕ ਐਕਸਟੋਰਸ਼ਨ ਬਾਰੇ ਆ। ਐਕਸਟੋਰਸ਼ਨ ਅਟੈਂਪਟਸ ਹੋਈਆਂ ਪਿਛਲੇ ਸਮੇਂ ਦੇ ਵਿੱਚ, ਸਾਊਥ ਏਸ਼ੀਅਨ ਬਿਜ਼ਨੈਸਸ ਦੇ ਉੱਤੇ ਇਹਦਾ ਸਿੱਧਾ ਅਸਰ ਪਿਆ ਤੇ ਇੱਕ ਮਤਲਬ ਗੱਲਬਾਤ ਸਾਹਮਣੇ ਆਈ। ਪਤਾ ਲੱਗਿਆ ਕਿ ਖਾਸ ਕਰ ਜਿਹੜੇ ਪੰਜਾਬੀ ਸੀ, ਇਹਨਾਂ ਦੇ ਬਿਜ਼ਨਸ ਨੂੰ ਸਿੱਧੇ ਸਿੱਧੇ ਫੋਨ ਆਏ, ਧਮਕੀਆਂ ਆਈਆਂ ਜਾਂ ਕਹਿ ਲਓ ਕਿਹਾ ਗਿਆ ਵੀ ਭਾਈ ਤੁਸੀਂ ਇੰਨੇ ਪੈਸੇ ਦੇ ਦਿਓ, ਨਹੀਂ ਤਾਂ ਇਹੋ ਜਿਹੀ ਚਿੱਠੀ ਭੇਜੀ ਹੈ ਜਾਂ ਤੁਹਾਨੂੰ ਫੋਨ ਕਾਲ ਆਈ ਹੈ ਤੇ ਅਗਲੀ ਵਾਰੀ ਗੋਲੀ ਆਊਗੀ। ਕਈਆਂ ਦੇ ਉੱਤੇ ਗੋਲੀਆਂ ਚੱਲੀਆਂ, ਕਈ ਕੁਛ ਹੋਇਆ, ਲੋਕ ਸਾਹਮਣੇ ਵੀ ਆਏ। ਉਹ ਕੀ ਉਧਰਲੇ ਪਾਸੇ ਬਰੈਂਪਟਨ ਤੇ ਕੀ ਉੱਥੇ ਐਡਮਿੰਟਨ ਤੇ ਕੀ ਸਰੀ, ਮਤਲਬ ਕੈਨੇਡਾ ਦੇ ਸਾਰੇ ਹਿੱਸਿਆਂ ਦੇ ਵਿੱਚ ਇਹ ਰੌਲਾ ਰੱਪਾ ਜ਼ਿਆਦਾ ਵੱਧ ਗਿਆ ਸੀ ਪਿਛਲੇ ਸਮੇਂ ਦੇ ਵਿੱਚ। ਕੁਝ ਬੰਦੇ ਫੜੇ ਵੀ ਐਕਸਟੋਰਸ਼ਨ ਦੇ ਨਾਲ ਸੰਬੰਧਿਤ, ਐਡਮਿੰਟਨ ਦੇ ਵਿੱਚ ਘਰਾਂ ਨੂੰ ਅੱਗ ਵੀ ਲੱਗੀਆਂ। ਹੁਣ ਇਹਦੀਆਂ ਨਾ ਐਡਸ ਚੱਲ ਰਹੀਆਂ ਨੇ, ਹੋਰ ਤੇਜ਼ੀ ਕਰਤੀ ਹੈ, ਕਹਿੰਦੇ ਇਹ ਬੰਦੇ ਫੜਨੇ ਆ ਵੀ ਜਿਹੜੇ ਵੀ ਸੀਗੇ ਇਹ ਸਾਰੇ ਰੌਲੇ ਗੋਲੇ ਦੇ ਵਿੱਚ। ਇਹਨਾਂ ਨੇ ਆਪਣੇ ਯਤਨ ਤੇਜ਼ ਕਰ ਦਿੱਤੇ। ਯਤਨ ਤੇਜ਼ ਇਹ ਕੀਤੇ ਆ, ਕਈ ਐਡਸ ਇਸ ਵੇਲੇ ਪੰਜਾਬੀ ਜਿਹੜੇ ਆਪਣੇ ਇੱਥੇ ਸਟੇਸ਼ਨਸ ਨੇ, ਰੇਡੀਓ ਸਟੇਸ਼ਨਸ ਨੇ, ਉਹਨਾਂ ਦੇ ਮੈਟਰੋ ਵੈਨਕੂਵਰ ਦੇ ਉੱਤੇ ਚੱਲ ਰਹੀਆਂ ਤੇ ਮਾਮਲਾ ਸਿੱਧਾ ਸਿੱਧਾ ਇਹ ਆ ਕਿ ਇਹ ਜਿਹੜੇ ਪਹੁੰਚਣਾ ਚਾਹੁੰਦੇ ਆ, ਜਿਹੜੇ ਇਹਦੇ ਲਈ ਜ਼ਿੰਮੇਵਾਰ ਆ, ਉਹਨਾਂ ਤੱਕ ਪਹੁੰਚਣਾ ਚਾਹੁੰਦੇ ਆ। ਐਡ ਦੇ ਵਿੱਚ ਇਹਨਾਂ ਨੇ ਕੀ ਕੀਤਾ, ਮਤਲਬ ਹੋਰ ਕਈ ਯਤਨ ਕੀਤੇ ਜਾ ਰਹੇ ਆ, ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਅਪਰੋਚ ਕਰੋ। ਜਿਹੜੇ ਕ੍ਰਾਈਮ ਸਟਾਪਰਸ ਨੇ, ਉਹਨਾਂ ਨੇ ਸਾਰਾ ਕੁਝ ਲਾਂਚ ਕੀਤਾ। ਉਹ ਕਹਿ ਰਹੇ ਆ ਹਰੇਕ ਨੂੰ ਆਪਣੀ ਇਸ ਜਾਣਕਾਰੀ ਦੇ ਨਾਲ ਕਿ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਆ ਜਾਂ ਕੋਈ ਤੁਹਾਨੂੰ ਖਤਰਾ ਆ ਤੇ ਤੁਸੀਂ ਆਪਣੀ ਪਛਾਣ ਦੱਸਣ ਤੋਂ ਬਿਨਾਂ ਰਿਪੋਰਟ ਕਰ ਦਿਓ ਇਸ ਆਰਗੇਨਾਈਜੇਸ਼ਨ ਨੂੰ ਤੇ ਉਹ ਪੁਲਿਸ ਨੂੰ ਤੇ ਸਾਰਾ ਕੁਝ ਜਿਹੜਾ ਉਹਦਾ ਤੁਹਾਡਾ ਆਪਣੇ ਆਪ ਹੀ ਉਹ ਕਰਨਗੇ। ਉਹ ਕਹਿੰਦੇ ਸਾਨੂੰ ਪਤਾ ਵੀ ਲੋਕ ਚਿੰਤਤ ਨੇ ਇਸ ਗੱਲ ਨੂੰ ਲੈ ਕੇ, ਆਪਣੀ ਸੇਫਟੀ ਨੂੰ ਲੈ ਕੇ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਵਿਅਕਤੀ ਨੂੰ ਇਹ ਪਤਾ ਲੱਗੇ ਕਿ ਇਹਨਾਂ ਸਾਰੇ ਥ੍ਰੈਟਸ ਦੇ ਪਿੱਛੇ ਕੌਣ ਆ, ਕਿ ਅਨੋਨਿਮਸਲੀ ਤੁਸੀਂ ਜਿਹੜਾ ਡਿਟੇਲਸ ਨੇ ਕ੍ਰਾਈਮ ਸਟਾਪਰ ਨੂੰ ਦੇ ਦਿਓ ਜੇ ਤੁਸੀਂ ਪ੍ਰੈਫਰ ਕਰਦੇ ਆ। ਮਤਲਬ ਵੈਸੇ ਤਾਂ ਸਿੱਧਾ ਪੁਲਿਸ ਨੂੰ ਵੀ ਤੁਸੀਂ ਦੱਸ ਸਕਦੇ, ਪਰ ਜੇ ਤੁਸੀਂ ਇਹ ਚਾਹੁੰਦੇ ਆ ਕਿ ਤੁਹਾਡੀ ਪਛਾਣ ਜਿਹੜੀ ਨਾ ਦੱਸੀ ਜਾਵੇ ਤਾਂ ਤੁਸੀਂ ਸਿੱਧਾ ਇਹਨਾਂ ਨੂੰ ਦੱਸ ਸਕਦੇ ਆ। ਇਹ ਮੈਟਰੋ ਵੈਨਕੂਵਰ ਦੇ ਜਿਹੜੇ ਕ੍ਰਾਈਮ ਸਟਾਪਰਸ ਨੇ, ਉਹਨਾਂ ਨੇ ਹੁਣ ਕਿਹਾ ਆ ਕਿ ਉਹ ਕਹਿੰਦੇ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਰਹੇ ਹਾਂ ਅੰਗਰੇਜ਼ੀ 'ਚ ਵੀ ਤੇ ਪੰਜਾਬੀ 'ਚ ਖਾਸ ਕਰਕੇ, ਤਾਂ ਕਿ ਲੋਕਾਂ ਨੂੰ ਉਨਕਾ, ਕਿਉਂਕਿ ਇਹਦੇ ਵਿੱਚ ਬਹੁਤੀਆਂ ਜਿਹੜੀਆਂ ਧਮਕੀਆਂ ਸੀਗੀਆਂ ਉਹ ਪੰਜਾਬੀਆਂ ਨੂੰ ਆਈਆਂ ਸੀ। ਹੁਣ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਮੂਹਰੇ ਆਓ, ਤੁਸੀਂ ਅੱਗੇ ਆ ਕੇ ਦੱਸੋ ਵੀ ਤੁਹਾਡੇ ਕਿਹਨੂੰ ਧਮਕੀ ਮਿਲੀ ਹੈ ਜਾਂ ਕੀ ਕੁਝ ਹੋਇਆ ਹੈ। ਤੇ ਇਹ ਉਹ ਕਹਿੰਦੇ ਅਸੀਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ ਵੀ ਜੇ ਕਿਸੇ ਕੋਲ ਕੋਈ ਵੀ ਜਾਣਕਾਰੀ ਹੈਗੀ ਆ ਤਾਂ ਤੁਸੀਂ ਜਿਹੜੇ ਕ੍ਰਾਈਮ ਸਟਾਪਰਸ ਨੇ ਉਹਨਾਂ ਦੇ ਨਾਲ ਗੱਲਬਾਤ ਕਰੋ। ਤੁਹਾਡਾ ਨਾਂ ਨਹੀਂ ਕਿਸੇ ਨੂੰ ਦੱਸਿਆ ਜਾਊਗਾ, ਨਾ ਤੁਹਾਡੀ ਕੋਈ ਗੱਲਬਾਤ ਹੋਰ ਸਾਹਮਣੇ ਆਊਗੀ। ਸੋ ਉਹਨਾਂ ਨੇ ਇਕੱਠੇ ਤੌਰ ਦੇ ਉੱਤੇ ਯਤਨ ਵੀ ਕੀਤੇ ਸੀ ਅਲੱਗ-ਅਲੱਗ ਜੁਰਿਸਡਿਕਸ਼ਨਸ ਨੇ ਤੇ ਹੁਣ ਇਸ ਗੱਲਬਾਤ ਨੂੰ ਵੀ ਇਹਨਾਂ ਨੇ ਲੋਕਾਂ ਦੇ ਵਿੱਚ ਲੈ ਕੇ ਆਂਦਾ। ਇੱਕ ਖਬਰ ਦੋਸਤੋ, ਅੱਜ ਵਸਾਗਾ ਬੀਚ ਦੀ ਨਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਟੋਰਾਂਟੋ ਦੇ ਵਿੱਚ ਬਹੁਤ ਗੱਲਬਾਤ ਵਧੀ ਸੀ ਕਿ ਲੋਕ ਜਿਹੜੇ ਆ ਮਲ ਮੂਤਰ ਕਰਦੇ ਆ ਬੀਚ ਦੇ ਉੱਤੇ, ਪੂਪ ਕਰ ਜਾਂਦੇ ਆ ਉੱਥੇ। ਹੁਣ ਇਹ ਗੱਲ ਬੜੀ ਮਾੜੀ ਆ ਆਪਣੇ ਆਪ ਦੇ ਵਿੱਚ। ਫਿਰ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਘੁੰਮਣ ਲੱਗ ਪਈਆਂ ਤੇ ਕਈਆਂ ਨੇ ਇਹ ਕਿਹਾ ਜੀ ਪੰਜਾਬੀਆਂ ਦਾ ਕੰਮ ਆ ਇਹ। ਕੁਝ ਥਾਵਾਂ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਾਂ ਗਲਤ ਤਰੀਕੇ ਦੇ ਨਾਲ ਤਸਵੀਰਾਂ ਵੀ ਵਾਹ ਕੇ ਵੀ ਆਹ ਦੇਖੋ ਜੀ ਬੀਚ ਦੇ ਉੱਤੇ ਇੱਕ ਮਤਲਬ ਤਸਵੀਰ ਲਾ ਕੇ ਤੇ ਉਹਦੇ ਉੱਤੇ ਬੋਰਡ ਲੱਗ ਗਿਆ ਵੀ ਇੱਥੇ ਪੂਪ ਨਾ ਕਰੋ। ਕੁਛ ਫੋਟੋ ਆਈਆਂ, ਕੁਛ ਤਸਵੀਰਾਂ ਆਈਆਂ, ਕੁਛ ਨਕਲੀ ਵੀਡੀਓ ਬਣ ਕੇ ਸਾਹਮਣੇ ਆ ਗਈਆਂ, ਕਈ ਕੁਛ ਆਈਆਂ ਤੇ ਰੌਲਾ ਰੱਪਾ ਇਹ ਪੈ ਗਿਆ ਵੀ ਬਹੁਤੇ ਲੋਕ, ਕਈ ਲੋਕ ਜਿਹੜੇ ਆ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਆ, ਬੀਚ ਦੇ ਉੱਤੇ ਪੂਪ ਕਰ ਰਹੇ ਆ ਤੇ ਇਹਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਤਾਂ ਗੱਲ ਸੋਸ਼ਲ ਮੀਡੀਆ ਤੇ ਸੀ, ਫੇਰ ਗੱਲ ਵੱਧਦੀ ਵੱਧਦੀ ਜਿਹੜੀ ਸਰਕਾਰਾਂ ਤੱਕ ਵੀ ਇਹ ਚਲੇ ਗਈ। ਤੇ ਹੁਣ ਜਿਹੜੇ ਅੰਟਾਰੀਓ ਦੇ ਪ੍ਰੀਮੀਅਰ ਨੇ ਡੱਗ ਫੋਰਡ, ਉਹਨਾਂ ਦਾ ਬਿਆਨ ਆਇਆ ਅੰਟਾਰੀਓ ਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਵੀ ਵਿਅਕਤੀ ਇਹ ਕੰਮ ਬੀਚ ਦੇ ਉੱਤੇ ਨਾ ਕਰੇ। ਨਾਲ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹ ਆ, ਉਹ ਕਹਿੰਦੇ ਹਜੇ ਤੱਕ ਸਾਡੇ ਕੋਲੇ ਕੋਈ ਵੀ ਇੱਦਾਂ ਦਾ ਸਬੂਤ ਜਾਂ ਕਿਸੇ ਕੋਲ ਵੀ ਇੱਦਾਂ ਦਾ ਸਬੂਤ ਨਹੀਂ ਵੀ ਕਿਸੇ ਨੇ ਇਹ ਕੰਮ ਕੀਤਾ ਹੋਵੇ, ਬੀਚ ਦੇ ਉੱਤੇ ਜਾ ਕੇ ਪੂਪ ਕਿਸੇ ਨੇ ਕੀਤਾ ਹੋਵੇ, ਇਹਦਾ ਕੋਈ ਵੀ ਸਬੂਤ, ਕੋਈ ਵੀ ਐਵੀਡੈਂਸ ਨਹੀਂ ਆ। ਇਹਦਾ ਮਤਲਬ ਉਹਨਾਂ ਨੇ ਇਹ ਗੱਲ ਨਹੀਂ ਕਿ ਉਹਨਾਂ ਨੇ ਇਹ ਗੱਲ ਤਾਂ ਕਹੀ ਆ ਵੀ ਇਹ ਕਿਸੇ ਕੋਲੇ ਵੀ ਕੋਈ ਸਬੂਤ ਨਹੀਂ ਵੀ ਇੱਦਾਂ ਦਾ ਕੰਮ ਬੀਚ ਤੇ ਹੋਇਆ। ਸੋ ਇਹਦਾ ਜੇ ਉਹ ਪ੍ਰੀਮੀਅਰ ਇਹ ਗੱਲ ਕਹਿ ਰਹੇ ਆ ਤਾਂ ਇਹਦਾ ਮਤਲਬ ਇਹ ਆ ਕਿ ਜੋ ਕੋਈ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਜਾਂ ਜੋ ਕੁਛ ਹੋ ਰਿਹਾ, ਸਾਰੀਆਂ ਅਫਵਾਹਾਂ ਨੇ। ਕਈ ਵਾਰੀ ਜਾਣਬੁੱਝ ਕੇ ਕਿਸੇ ਨੂੰ ਬਦਨਾਮ ਕਰਨ ਦੇ ਲਈ, ਟਾਰਗੇਟ ਕਰਨ ਦੇ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਪਰ ਨਾਲ ਹੀ ਜਿਹੜੀ ਵਿਸਾਗਾ ਬੀਚ ਪ੍ਰੋਵਿੰਸ਼ੀਅਲ ਪਾਰਕ ਆ, ਉਹਦੇ ਬਾਰੇ ਇਹਨਾਂ ਨੇ ਜਿਹੜਾ ਆਪਣਾ ਬਿਆਨ ਵੀ ਦੇ ਦਿੱਤਾ ਆ ਕਿ ਉਧਰਲੇ ਪਾਸੇ, ਕਿਉਂਕਿ ਉਹਦੀ ਇਮੇਜ ਬਹੁਤ ਖਰਾਬ ਹੋ ਗਈ ਇਸ ਚੀਜ਼ ਦੇ ਨਾਲ ਕਿ ਜਿਹੜੀ ਵਿਸਾਗਾ ਬੀਚ ਆ ਉਹਦਾ ਇਮੇਜ ਜਿਹੜਾ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ, ਉਹਦੀ ਉਹਦਾ ਅਕਸ ਧੁੰਦਲਾ ਹੋ ਗਿਆ। ਲੋਕ ਸੋਚਣ ਲੱਗ ਪਏ ਵੀ ਇੱਥੇ ਇੰਨਾ ਗੰਦ ਆ, ਲੋਕ ਇਹ ਕੰਮ ਕਰਦੇ ਆ, ਕਿਉਂਕਿ ਬਹੁਤ ਪਪੂਲਰ ਬੀਚ ਆ ਇਹ। ਡੱਗ ਫੋਰਡ ਨੇ ਕਿਹਾ, ਜਿਹੜੀ ਕੱਲ੍ਹ ਬੁੱਧਵਾਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ they have no proof. ਸੋ ਇਹ ਗੱਲ ਬੜੀ ਸਾਫ਼ ਆ ਕਿ ਇਸ ਗੱਲ ਦਾ ਸਬੂਤ ਕੋਈ ਨਹੀਂ, ਜਿਹਦਾ ਦੂਜਾ ਮਤਲਬ ਇਹ ਹੈ ਕਿ ਸਾਰੀਆਂ ਅਫਵਾਹਾਂ ਸੀ। ਜਿਹੜਾ ਇਹ ਪਿਛਲੇ ਮਹੀਨੇ ਗੱਲਬਾਤ ਸਾਰੀ ਸ਼ੁਰੂ ਹੋਈ ਸੀ, ਟਿਕਟੌਕ ਯੂਜ਼ਰਸ ਨੇ ਇੱਕ ਵੀਡੀਓ ਸੀਗੀ ਜਿਹਦੇ ਤੇ ਕਿਹਾ ਜਾ ਰਿਹਾ ਸੀ ਕਿ ਉਸ ਵੀਡੀਓ ਦੇ ਵਿੱਚ ਵਿਸਾਗਾ ਬੀਚ ਪ੍ਰੋਵਿੰਸ਼ੀਅਲ ਪਾਰਕ ਦੇ ਵਿੱਚ ਕੁਝ ਜਿਹੜੇ ਲੋਕ ਨੇ ਉਹ ਪੂਪ ਕਰ ਰਹੇ ਆ ਤੇ ਉਹ ਬਾਅਦ ਦੇ ਵਿੱਚ ਉਹਦਾ ਕੀ ਦਾ ਕੀ ਕੁਝ ਬਣ ਗਿਆ। ਹੁਣ ਉੱਥੇ ਕਿਉਂਕਿ ਜਿਹੜੇ ਹੈਗੇ ਆ ਉੱਥੇ ਵਾਸ਼ਰੂਮਸ ਹੈਗੇ ਆ, ਸੋ ਇਸ ਵੀਡੀਓ ਦੇ ਵਿੱਚ ਕੋਈ ਮਤਲਬ ਜਿਹੜਾ ਹੈਗਾ ਕੋਈ ਹੋ ਸਕਦਾ ਬੱਚਾ ਸੈਂਡ ਨੂੰ ਡਿੱਗ ਕਰ ਰਿਹਾ ਹੋਵੇ ਤੇ ਜਾਂ ਉੱਥੇ ਕੁਝ ਹੋਰ ਹੋ ਰਿਹਾ ਹੋਵੇ। ਸੋ ਵਿਸਾਗਾ ਬੀਚ ਦੇ ਮੇਅਰ ਜਿਹੜੇ ਬ੍ਰਾਇਨ ਸਮਿਥ ਨੇ, ਉਹਨਾਂ ਨੇ ਵੀ ਡੱਗ ਫੋਰਡ ਨੂੰ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਕੁਝ ਕੀਤਾ ਜਾਵੇ ਤੇ ਸੋ ਕਾਫੀ ਜਿਹੜੀਆਂ ਇਹ ਨਿਊਜ਼ ਚਰਚਿਤ ਹੋਈਆਂ ਸੀ ਤੇ ਉਹਦੇ ਵਿੱਚ ਹੁਣ ਇਹਨਾਂ ਨੇ ਜਿਹੜੀ ਗੱਲਬਾਤ ਦੱਸੀ ਆ ਕਿ ਇਹ ਸਾਡਾ ਕਿਉਂਕਿ ਇਹਦੇ ਨਾਲ ਇਮੇਜ ਖਰਾਬ ਹੋ ਰਹੀ ਹੈ, ਸੋ ਇੱਦਾਂ ਨਾ ਕੀਤਾ ਜਾਵੇ। ਤੇ ਨਾਲ ਹੀ ਜਿਹੜੀ ਗੱਲਬਾਤ ਇਹ ਉਹਨਾਂ ਨੇ ਕਿਹਾ ਕਿ ਇਹਦਾ ਕੋਈ ਵੀ ਸਬੂਤ ਨਹੀਂ ਹੈ ਕਿ town has received no evidence from resident, visitor or Ontario government, ਕਿ ਜਿਹੜਾ ਇਹ ਵੈਰੀਫਾਈ ਕੋਈ ਗੱਲਬਾਤ ਕੀਤੀ ਜਾਵੇ ਕਿ ਉੱਥੇ ਕਿ ਅਨਸੈਨੀਟਰੀ ਬਿਹੇਵੀਅਰ ਕਿਸੇ ਨੇ ਕੀਤਾ ਆ ਇਸ ਬੀਚ ਦੇ ਉੱਤੇ ਜਾਂ ਖਾਸ ਕਰ ਵਿਸਾਗਾ ਬੀਚ ਪ੍ਰੋਵਿੰਸ਼ੀਅਲ ਪਾਰਕ ਦੇ ਉੱਤੇ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਕੋਈ ਵੀ ਇਹ ਇਹ ਵੀ ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਕੋਈ ਵੀ ਇੱਦਾਂ ਦਾ ਜਿਹੜਾ ਗੈਰ ਜ਼ਿੰਮੇਵਾਰਾਨਾ ਕੰਮ ਆ ਉਹ ਨਾ ਕਰੇ, ਕਿਉਂਕਿ ਉੱਥੇ ਸਾਰਾ ਕੁਝ ਜਿਹੜੇ ਪ੍ਰਬੰਧ ਹੈਗੇ ਆ, ਪਰ ਇਹਦੇ ਨਾਲ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਫ਼ ਹੋਈਆਂ ਕਿ ਜਿਹੜੀਆਂ ਅਫਵਾਹਾਂ ਉੱਥੇ ਫੈਲ ਰਹੀਆਂ ਉਹਨਾਂ ਤੋਂ ਬਚਣਾ ਚਾਹੀਦਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।